ਇਸ ਪਰਿਵਾਰ ਦੇ ਨਾਲ ਮੈਂ ਮਿਲਣ ਆਇਆ ਔਰ ਇੱਕ ਗੱਲ ਬੜੀ ਸਾਫ਼ ਹੈ ਕਿ ਵਾਹਿਗੁਰੂ ਦੀ ਈਸ਼ਵਰ ਦੀ ਬੜੀ ਕਿਰਪਾ ਹੋਈ ਹੈ ਜਿਸ ਤਰੀਕੇ ਨਾਲ ਤੁਹਾਡੇ ਸਾਹਮਣੇ ਦੱਸਿਆ ਗਿਆ ਹੈ ਕਿ ਜਿਹੜੇ ਵਾਪਸੀ ਤੇ ਉਹਨਾਂ ਨੇ ਫਾਇਰ ਕੀਤੇ ਨੇ ਉਹ ਦੋ ਗੁੱਲੀਆਂ ਜਿਹੜੀਆਂ ਉਹ ਥੱਲੇ ਡਿੱਗੀਆਂ ਚਲੇ ਨਹੀਂ ਫਾਇਰ ਹੋਣਾ ਇਹ ਇਸ ਗੱਲ ਦਾ ਸਬੂਤ ਹੈ ਕਿ ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਨਹੀਂ ਹੈ ਔਰ ਇਹ ਕੋਈ ਇੱਕ ਇਨਸੀਡੈਂਟ ਨਹੀਂ ਹੈ ਅੰਮ੍ਰਿਤਸਰ ਮੋਗਾ ਅਬੋਹਰ ਅਜਮੇਠਾ ਅਤੇ ਮਜੀਠਾ ਇਹ ਇਸਤਰੀਕੇ ਦੀਆਂ ਘਟਨਾਵਾਂ ਦੀ ਵਾਰਦਾਤ ਲਗਾਤਾਰ ਵਧ ਰਹੀ ਹੈ। ਅਤੇ ਸਰਕਾਰ ਜਿਹੜੀ ਹੈ ਕੇਵਲ ਆਸ਼ਵਾਸਨ ਦਿੰਦੀ ਹੈ ਡੀਜੀਪੀ ਸਾਹਿਬ ਇੱਕ ਬਿਆਨ ਦੇ ਦਿੰਦੇ ਆ ਕਾਨੂੰਨ ਵਿਵਸਥਾ ਬਣਾ ਕੇ ਰੱਖਾਂਗੇ। ਕਿਸੇ ਵੀ ਸਰਕਾਰ ਦੀ ਮੰਡਲੀ ਜਿਮੇਵਾਰੀ ਇਹ ਰਹਿੰਦੀ ਹੈ ਕਿ ਉੱਥੋਂ ਦੇ ਨਾਗਰਿਕ ਆਪਣੇ ਆਪ ਨੂੰ ਸੁਰੱਖਿਤ ਅਨੁਭਵ ਕਰਨ ਅੱਜ ਪੰਜਾਬ ਚ ਵਪਾਰੀਆਂ ਚ ਇੰਡਸਟਰੀ ਲਿਸ ਚ ਚਾਹੇ ਡਾਕਟਰ ਹੈ ਹਰ ਵਿਛਿੰਦੇ ਦੇ ਮਨ ਦੇ ਅੰਦਰ ਇੱਕ ਡਰ ਦਾ ਮਾਹੌਲ ਹੈ ਡਰ ਦਾ ਮਾਹੌਲ ਜਿਹੜਾ ਪੈਦਾ ਹੋਇਆ ਹੈ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਇਹਦੇ ਲਈ ਪੂਰੀ ਤਰ੍ਹਾਂ ਨਾਲ ਦੋਸ਼ੀ ਨੇ ਕਿਉਂਕਿ ਜਿੰਨੀਆਂ ਵੀ ਘਟਨਾਵਾਂ ਆਈਆਂ ਇਹਨੂੰ ਸਿੱਟੇ ਤੱਕ ਪਹੁੰਚਣ 'ਚ ਸਰਕਾਰ ਪੂਰੀ ਤਰ੍ਹਾਂ ਨਾਲ ਫੇਲ ਹੋਈ ਹੈ ਮੈਂ ਤੁਹਾਡੇ ਮਾਧਿਅਮ ਨਾਲ ਐਸਐਸਪੀ ਗੁਰਦਾਸਪੁਰ ਨੂੰ ਡੀਜੀਪੀ ਸਾਹਿਬ ਨਾਲ ਤਾਂ ਮੇਰੀ ਇਸ ਵਿਸ਼ੇ ਤੇ ਗੱਲ ਹੋਈ ਹੈ ਇਹਨੂੰ ਇਹਦੇ ਐਂਗਲ ਨਾਲ ਬਦਲਣਾ ਪਹੁੰਚਾਣਾ ਮਾਰਨਾ ਘਟਨਾ ਤੇ ਇਹਦੀ ਸਚਾਈ ਜਿਹੜੀ ਐ ਉਹ ਬਾਹਰ ਆਣੀ ਚਾਹੀਦੀ ਐ ਕਿਹੜੇ ਲੋਕ ਨੇ ਜਿਹੜੇ ਪੰਜਾਬ ਦੇ ਅਮਨ ਨੂੰ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ ਕਿਹੜੇ ਲੋਕ ਨੇ ਜਿਹੜੇ ਲੋਕਾਂ ਦੇ ਮਨ 'ਚ ਡਰ ਪੈਦਾ ਕਰਨਾ ਚਾਹੁੰਦੇ ਨੇ ਐਸੇ ਸ਼ਰਾਸਤੀ ਸ਼ਰਾਰਤੀ ਤੱਤ ਜਿਹੜੇ ਨੇ ਜਿਹੜੇ ਗੈਂਗਸਟਰ ਨੇ ਇਹਨਾਂ ਦੇ ਉੱਤੇ ਕਠੋਰ ਕਾਰਵਾਈ ਹੋਏ ਗੋੰਗੂਲਾਂ ਤੋਂ ਮਿੱਟੀ ਨਾ ਛਾੜੇ एसएसपी साहब नु बड़ी गंभीरता नाल इस मामले नु ਲੈਣਾ ਚਾਹੀਦਾ ਔਰ ਦੋਸ਼ੀਆਂ ਨੂੰ ਜਲਤੋ ਜਲਤ ਪਹੜਨਾ ਚਾਹੀਦਾ ਹੈ ਇਹ ਗੱਲ ਸਮਝ ਲੈਣਾ ਜੇ ਪੁਲਿਸ ਦੀ ਇੱਛਾ ਸ਼ਕਤੀ ਮੈਦੋਜ ਹੈ ਨਾ ਕਿ ਅਸੀਂ ਕ੍ਰਾਈਮ ਖਤਮ ਕਰਨਾ ਹੈ ਤੇ ਦੁਨੀਆ ਦੀ ਕੋਈ ਤਾਕਤ ਕ੍ਰਾਈਮ ਨਹੀਂ ਕਰ ਸਕਦੀ ਇਹ ਪੰਜਾਬ ਨੇ ਕਾਲੇ ਦੌਰ ਦੇਖਿਆ ਔਰ ਉਹਦਾ ਮੁਕਾਬਲਾ ਕੀਤਾ ਹੋਇਆ ਲੇਕਿਨ ਜਦ ਦੀ ਇਹ ਮਾਨ ਸਰਕਾਰ ਆਈ ਹੈ ਇੱਥੇ ਕਾਨੂੰਨ ਦਾ ਨਹੀਂ ਗੈਂਗਸਟਰਾਂ ਦਾ ਰਾਜ ਹੈ ਜੰਗਲ ਰਾਜ ਚੱਲ ਰਿਹਾ ਹੈ ਔਰ ਮੈਨੂੰ ਲੱਗਦਾ ਹੈ ਇਹਨੂੰ ਠੱਲ ਪੈਣੀ ਚਾਹੀਦੀ ਹੈ ਔਰ ਠੱਲ ਤਾਂ ਹੀ ਪਏਗੀ ਜੇ ਗੁੰਗਰੂਆਂ ਤੋਂ ਮਿੱਟੀ ਨਹੀਂ ਝੜੇਗੀ ਦੋਸ਼ੀਆਂ ਤੱਕ ਪੁੱਜਣ ਲਈ ਸਰਕਾਰ ਸੰਜੀਦਗੀ ਨਾਲ ਲੱਗੇਗੀ ਔਰ ਪੁਲਿਸ ਜਿਹੜੀ ਹੈ ਆਪਣੀ ਭੂਮਿਕਾ ਜਿਹੜੀ ਹੈ ਬਿਨਾਂ ਕਿਸੇ ਦਬਾਅ ਤੋਂ ਨਿਭਾਏਗੀ ਸਰ ਅੰਮ੍ਰਿਤਸਰ ਦੇ

ਵੀ ਇਨਵਾਲਵਮੈਂਟ ਸ਼ੁਰੂ ਹੁੰਦੀ ਔਰ ਮੈਨੂੰ ਫੋਨ ਆਂਦਾ ਔਰ ਮੈਂ ਸ਼ਵੇਤ ਪਾਲਿਕ ਜੀ ਨੂੰ ਕਹਿਣਾ ਕਿ ਉੱਥੇ ਜਾ ਕੇ ਮਿਲ ਕੇ ਆਓ ਔਰ ਉਹ ਸ਼੍ਰੀ ਦਰਵਾਰ ਸਾਹਿਬ ਜਾ ਕੇ ਪ੍ਰਧਾਨ ਜੀ ਨੂੰ ਮਿਲਦੇ ਨੇ ਦੇਖੋ ਇਤਨੇ ਸੰਵੇਦਨਸ਼ੀਲ ਮੁੱਦੇ ਨੇ ਸ਼੍ਰੀ ਦਰਵਾਰ ਸਾਹਿਬ ਜੀ ਨੂੰ ਇਸ ਤਰੀਕੇ ਦੀਆਂ ਧਮਕੀਆਂ ਦੇਣਾ ਔਰ ਮੁੱਖ ਮੰਤਰੀ ਦਾ 3 ਦਿਨ ਸੁੱਤੇ ਰਹਿਣਾ ਇੱਕੋ ਹੀ ਪਤਾ ਲੱਗਦਾ ਹੈ ਕਿ ਇਹ ਸਰਕਾਰ ਕਿਦਾਂ ਚੱਲਦੀ ਹੈ ਦੂਜੀ ਗੱਲ ਇਹ ਹੈ ਕਿ ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਇਸ ਤਰੀਕੇ ਦੀ ਧਮਕੀਆਂ ਨੂੰ ਲਾਈਟ ਨਹੀਂ ਲੈਣਾ ਚਾਹੀਦਾ ਕਿਉਂਕਿ ਸ੍ਰੀ ਦਰਬਾਰ ਸਾਹਿਬ ਨਾਨਕ ਨਾਮ ਲੈਵਾ ਜਿੰਨੀ ਸੰਗਤ ਹੈ ਚਾਹੇ ਹਿੰਦੁਸਤਾਨਾ ਚਾਹੇ ਹਿੰਦੁਸਤਾਨ ਦੇ ਬਾਹਰ ਹੈ ਉਹਦੇ ਪ੍ਰਤੀ ਆਸਤਾ ਔਰ ساری ਦੁਨੀਆ ਨਤਮਸਤਕ ਹੁੰਦੀ ਐ ਐਸੇ ਪਵਿੱਤਰ ਸਥਾਨ ਦੇ ਪ੍ਰਤੀ ਅਗਰ ਕੋਈ ਐਸੀ ਮੇਲ ਜਾਂਦੀ ਹੈ ਤੇ ਸਰਕਾਰ ਨੂੰ ਤਿੰਨ ਦਿਨ ਨਹੀਂ ਲੱਗਣੇ ਚਾਹੀਦੇ ਤੁਹਾਨੂੰ ਵੀ ਲੱਗਦਾ ਕਿ ਕੰਨੀ ਸੁਰੱਖਿਆ ਬੋਰਡ ਨੂੰ ਜਿਹਦਾ ਓਜਲਾ ਦੀਨਾ ਮੰਗ ਕੀਤੀ ਕੰਨੀ ਸੁਰੱਖਿਆ ਬੋਰਡ ਅਸਾ ਹੈ ਕਿ ਸ਼੍ਰੀ ਦਰਵਾਰ ਸਾਹਿਬ ਜੀ ਆ ਕੁਝ ਮਰਿਆਦਾ ਵੀ ਹੈ ਉਹ ਕਮੇਟੀ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਵੈਸੇ ਤੇ ਮੈਂ ਦੇਖਿਆ ਉਥੇ CRP ਔਰ BSF ਦੇ ਨੌਜਵਾਨ ਜਿਹੜੇ ਆ ਬਾਹਰੀ ਔਰ ਤੋਰਤੇ ਲੱਗੇ ਹੋਏ ਨੇ ਸਾਡੇ ਲਈ ਸੁਰੱਖਿਆ ਮਹੱਤਵਪੂਰਨ ਹੈ ਉਹਦੇ ਨਾਲ ਨਾਲ ਉਥੋਂ ਦੀ ਪਵਿੱਤਰਤਾ ਉਥੋਂ ਦੇ ਜਿਹੜੇ ਆ ਰੀਤੀ ਰਿਵਾਜ ਉਥੋਂ ਦੀਆਂ ਜਿਹੜੀਆਂ ਕਦਰੋ ਕੀਮਤਾਂ ਉਹ ਉਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਹੈ ਔਰ ਬਾਕੀ ਤੇ ਹੈ ਕਿ ਗੁਰੂ ਮਹਾਰਾਜ ਤਾਂ ਸਾਰਿਆਂ ਦੀ ਰਾਖੀ ਕਰਦੇ ਨੇ ਲੇਕਿਨ ਕੁਝ ਸਿਰਫਰੇ ਜਿਨ੍ਹਾਂ ਨੂੰ ਪੰਜਾਬ ਦਾ ਅਮਨ ਪੰਜਾਬ ਦੀ ਸ਼ਾਂਤੀ ਪੰਜਾਬ ਦਾ ਭਾਈਚਾਰਾ ਚੰਗਾ ਨਹੀਂ ਲੱਗਦਾ ਉਹ ਇਦਾਂ ਦੀਆਂ ਕਟਨਾ ਕਰਦੇ ਪਏ ਨੇ ਕਰਵਾ ਰਹੇ ਨੇ ਐਸੇ ਸਾਜ਼ਿਸ਼ ਕਰਤਾ ਜਿਹੜੇ ਨੇ ਉਹ ਦੇਸ਼ ਦੇ ਅੰਦਰ ਵੀ ਹੈ ਤੇ ਦੇਸ਼ ਤੋਂ ਬਾਹਰ ਵੀ ਨੇ ਇਨਾ ਸਾਰੀਆਂ ਸਾਧਸ਼ਾਂ ਦੇ ਉੱਤੇ ਪੁਲਿਸ ਨੂੰ ਗੰਭੀਰਤਾ ਨਾਲ ਜਿੱਥੇ ਕੇਂਦਰ ਦੀ ਮਦਦ ਦੀ ਜ਼ਰੂਰਤ ਹੈ ਕੋਈ ਅਹਿਮ ਦੀ ਗੱਲ ਨਹੀਂ ਹੈ ਕੋਈ ਸਵਾਲ ਉਹ ਅਹਿਮ ਦਾ ਸਵਾਲ ਨਹੀਂ ਹੈ ਗੁਰੂ ਕਰਨਾ ਸਵਾਲ ਹੈ ਜਿੱਥੇ ਕੇਂਦਰ ਦੀ ਜ਼ਰੂਰਤ ਹੈ ਪੂਰੇ ਖੁੱਲੇ ਮਨ ਨਾਲ ਸਟੇਟ ਗਵਰਨਮੈਂਟ ਨੂੰ ਕੇਂਦਰ ਦੀ ਮਦਦ ਲੈਣੀ ਚਾਹੀਦੀ ਹੈ ਮੇਰਾ